ਕੇਂਦਰ ਨੇ ਬਿਜਲੀ ਉਪਭੋਗਤਾਵਾਂ ਲਈ ਨਵੇਂ ਕੁਨੈਕਸ਼ਨ ਲੈਣ ਅਤੇ ਛੱਤਾਂ ਤੇ ਲੱਗਣ ਵਾਲੀਆਂ ਸੌਰ ਊਰਜਾ ਇਕਾਈਆਂ ਲਈ ਨਿਯਮ ਸੌਖੇ ਕੀਤੇ ਨੇ। ਹੁਣ ਮਹਾਨਗਰੀ ਖੇਤਰ 'ਚ ਨਵਾਂ ਬਿਜਲੀ ਕੁਨੈਕਸ਼ਨ 3 ਦਿਨ 'ਚ ਅਤੇ ਨਗਰਪਾਲਿਕਾ ਖੇਤਰ 'ਚ 7 ਦਿਨ 'ਚ ਮਿਲਣਗੇ। ਦਿਹਾਤੀ ਖੇਤਰਾਂ 'ਚ ਇਹ ਸਮਾਂ 15 ਦਿਨ ਹੋਵੇਗਾ। ਸਰਕਾਰ ਨੇ ਇਸ ਨਾਲ ਸੰਬੰਧਿਤ ਬਿਜਲੀ ਨਿਯਮ 2020 'ਚ ਸੋਧ ਨੂੰ ਮਨਜ਼ੂਰੀ ਦੇ ਦਿੱਤੀ ਹੈ। ਛੱਤ ਤੇ ਸੌਰ ਬਿਜਲੀ ਇਕਾਈ ਲਾਉਣ ਦੀ ਪ੍ਰਕਿਰਿਆ ਵੀ ਸੌਖੀ ਕੀਤੀ ਗਈ ਹੈ। ਨਾਲ ਹੀ ਬਹੁ ਮੰਜ਼ਿਲਾ ਫਲੈਟਾਂ 'ਚ ਰਹਿਣ ਵਾਲੇ ਉਪਭੋਗਤਾਵਾਂ ਨੂੰ ਵੀ ਕੁਨੈਕਸ਼ਨ ਦੀ ਕਿਸਮ ਚੁਣਨ ਦਾ ਅਧਿਕਾਰ ਦਿੱਤਾ ਗਿਆ ਹੈ। ਰਿਹਾਇਸ਼ੀ ਸੁਸਾਇਟੀ 'ਚ ਸਧਾਰਨ ਖੇਤਰ ਤੇ ਬੈਕਅਪ ਜਨਰੇਟਰ ਲਈ ਵੱਖ-ਵੱਖ ਬਿਲਿੰਗ ਯਕੀਨੀ ਕੀਤੀ ਗਈ ਹੈ। ਸੋਧ ਨਿਯਮ 'ਚ ਉਪਭੋਗਤਾਵਾਂ ਦੀ ਸ਼ਿਕਾਇਤ ਤੇ ਬਿਜਲੀ ਦੀ ਖਪਤ ਦੀ ਤਸਦੀਕ ਲਈ ਵੰਡ ਕੰਪਨੀਆਂ ਵੱਲੋਂ ਲਾਏ ਗਏ ਮੀਟਰਾਂ ਦੀ ਜਾਂਚ ਦੀ ਵੀ ਵਿਵਸਥਾ ਹੈ। ਬਿਜਲੀ ਮੰਤਰੀ ਆਰ.ਕੇ. ਸਿੰਘ ਨੇ ਕਿਹਾ ਹੈ ਕਿ ਸਰਕਾਰ ਲਈ ਉਪਭੋਗਤਾਵਾਂ ਦੇ ਹਿੱਤ 'ਚ ਸਭ ਤੋਂ ਉੱਪਰ ਹਨ ਅਤੇ ਇਹ ਸੋਧਾਂ ਇਸੇ ਦੇ ਮੱਦੇਨਜ਼ਰ ਕੀਤੀਆਂ ਗਈਆਂ ਨੇ। ਨਵਾਂ ਬਿਜਲੀ ਕੁਨੈਕਸ਼ਨ ਮਿਲਣ ਦੀ ਮਿਆਦ ਮਹਾਨਗਰੀ ਖੇਤਰਾਂ 'ਚ 7 ਦਿਨ ਤੋਂ ਘਟਾ ਕੇ 3 ਦਿਨ, ਹੋਰ ਨਗਰ ਨਿਗਮ ਖੇਤਰਾਂ 'ਚ 15 ਦਿਨ ਤੋਂ ਘਟਾ ਕੇ 7 ਦਿਨ ਤੇ ਦਿਹਾਤੀ ਖੇਤਰਾਂ 'ਚ 30 ਦਿਨ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ। ਹਾਲਾਂਕਿ ਪਹਾੜੀ ਖੇਤਰਾਂ ਦੇ ਦਿਹਾਤੀ ਇਲਾਕਿਆਂ 'ਚ ਨਵੇਂ ਕਨੈਕਸ਼ਨ ਲੈਣ ਜਾਂ ਮੌਜੂਦਾ ਕਨੈਕਸ਼ਨ 'ਚ ਸੋਧ ਲਈ ਸਮਾਂ ਹੱਦ ਪਹਿਲਾਂ ਵਾਂਗ 30 ਦਿਨ ਹੀ ਰਹੇਗੀ। ਛੱਤ ਤੇ ਸੌਰ ਪ੍ਰਣਾਲੀ ਸਥਾਪਿਤ ਕਰਨ ਨੂੰ ਵੀ ਜ਼ਿਆਦਾ ਸਰਲ ਤੇ ਤੇਜ਼ ਬਣਾਇਆ ਗਿਆ ਹੈ। ਮੰਤਰਾਲੇ ਨੇ ਕਿਹਾ ਹੈ ਕਿ 10 ਕਿਲੋਵਾਟ ਤੱਕ ਦੀਆਂ ਸੌਰ ਪ੍ਰਣਾਲੀਆਂ ਲਈ ਤਕਨੀਕੀ ਵਿਵਹਾਰਤਾ ਅਧਿਐਨ ਦੀ ਲੋੜ ਨਹੀਂ ਹੋਵੇਗੀ। ਇਸ ਨਾਲ ਵੱਧ ਸਮਰੱਥਾ ਦੀਆਂ ਸੌਰ ਊਰਜਾ ਪ੍ਰਣਾਲੀਆਂ ਲਈ ਤਕਨੀਕੀ ਵਿਵਹਾਰਤਾ ਅਧਿਐਨ ਦੀ ਸਮਾਂ ਹੱਦ 20 ਦਿਨ ਤੋਂ ਘਟਾ ਕੇ 15 ਦਿਨ ਕਰ ਦਿੱਤੀ ਗਈ ਹੈ। ਜੇ ਨਿਰਧਾਰਤ ਸਮੇਂ ਅੰਦਰ ਅਧਿਐਨ ਪੂਰਾ ਨਹੀਂ ਹੁੰਦਾ ਤਾਂ ਉਸ ਨੂੰ ਸਹੀ ਮੰਨਿਆ ਜਾਵੇਗਾ। ਨਵੇਂ ਨਿਯਮਾਂ ਤਹਿਤ ਉਪਭੋਗਤਾ ਹੁਣ ਆਪਣੇ ਇਲੈਕਟ੍ਰੋਨਿਕਸ ਵਾਹਨ ਨੂੰ ਚਾਰਜ ਕਰਨ ਲਈ ਵੱਖਰਾ ਬਿਜਲੀ ਕੁਨੈਕਸ਼ਨ ਲੈ ਸਕਦੇ ਨੇ। ਸਹਿਕਾਰੀ ਹਾਊਸਿੰਗ ਸੁਸਾਇਟੀ, ਬਹੁ ਮੰਜ਼ਲਾ ਇਮਾਰਤਾਂ, ਰਿਹਾਇਸ਼ੀ ਕਲੋਨੀਆਂ ਆਦਿ 'ਚ ਰਹਿਣ ਵਾਲੇ ਲੋਕਾਂ ਕੋਲ ਹੁਣ ਵੰਡ ਲਾਇਸੈਂਸਧਾਰੀ ਤੋਂ ਜਾਂ ਤਾਂ ਸਾਰਿਆਂ ਲਈ ਨਿੱਜੀ ਕੁਨੈਕਸ਼ਨ ਜਾਂ ਪੂਰੇ ਪਰਿਵਾਰ ਲਈ ਸਿੰਗਲ ਪੁਆਇੰਟ ਕਨੈਕਸ਼ਨ ਚੁਣਨ ਦਾ ਬਦਲ ਹੋਵੇਗਾ। ਨਾਲ ਹੀ ਮੀਟਰ ਰੀਡਿੰਗ ਅਸਲ ਬਿਜਲੀ ਖਪਤ ਅਨੁਸਾਰ ਨਾ ਹੋਣ ਦੀ ਸ਼ਿਕਾਇਤ ਹੋਣ ਤੇ ਵੰਡ ਲਾਇਸੈਂਸਧਾਰੀਆਂ ਨੂੰ ਹੁਣ ਸ਼ਿਕਾਇਤ ਮਿਲਣ ਦੀ ਤਰੀਕ ਤੋਂ 5 ਦਿਨਾਂ ਅੰਦਰ ਇੱਕ ਵਾਧੂ ਮੀਟਰ ਲਾਉਣਾ ਪਵੇਗਾ। ਇਸ ਵਾਧੂ ਮੀਟਰ ਦੀ ਵਰਤੋਂ ਰੀਡਿੰਗ ਦੀ ਤਸਦੀਕ ਲਈ ਕੀਤੀ ਜਾਵੇਗੀ।